ਸਤਿ ਸ੍ਰੀ ਅਕਾਲ ਦੋਸਤੋ, travel with sardar ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਇਹ ਵਲੌਗ ਟਰੈਵਲ ਦਾ ਵਲੌਗ ਨਹੀਂ ਹੈਗਾ, ਇਹ ਇੱਕ ਜਾਣਕਾਰੀ ਭਰਪੂਰ ਵਲੌਗ ਆ, ਜਿਹਦੇ ਵਿੱਚ ਆਪਾਂ ਜਿਹੜੇ ਇਹ ਗਮਲੇ ਦੇਖਦੇ ਆ, ਇਹ ਤਰਪਾਲ ਦੇ ਬਣੇ ਹੋਏ ਗਮਲੇ ਆ। ਇਹਨਾਂ ਦੇ ਵਿੱਚ ਕੋਈ ਵੀਹ ਕੁ ਪੱਚੀ ਕਿਲੋ ਮਿੱਟੀ ਪੈ ਜਾਂਦੀ ਆ, ਤੀਹ ਕਿਲੋ ਦੇ ਕਰੀਬ ਮਿੱਟੀ ਪੈ ਜਾਂਦੀ ਆ। ਅਤੇ ਆਪਾਂ ਜ਼ਿਕਰ ਕਰਦੇ ਹਾਂ ਕਿ ਸ਼ਹਿਰੀ ਬੰਦਿਆਂ ਦੇ ਜਾਂ ਸ਼ਹਿਰੀ ਰਿਹਾਇਸ਼ ਦੇ ਵਿੱਚ ਲੋਕਾਂ ਦੇ ਘਰਾਂ 'ਚ ਜਗ੍ਹਾ ਨਹੀਂ ਹੁੰਦੀ, ਬਸ ਇੱਕ ਫੁੱਟ ਕੱਚੀ ਜਗ੍ਹਾ ਚਾਹੀਦੀ ਆ। ਇਸ ਤਰ੍ਹਾਂ ਅੰਗੂਰਾਂ ਦੀ ਵੇਲ ਜਿਹੜੀ ਦਿਨੋਂ ਦਿਨ ਦਿਨੋਂ ਦਿਨ ਵੱਧਦੀ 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 ਦੂਜੀ ਮੰਜ਼ਿਲ ਤੱਕ ਚਲੀ ਗਈ, ਯਾਨੀ ਕਿ ਡੇਢ ਕੁ ਸਾਲ ਦੇ ਵਿੱਚ ਇਹ ਜਿਹੜੀ ਵੇਲ ਆ ਉੱਪਰ ਚਲੀ ਗਈ। ਅਤੇ ਦੂਸਰੀ ਮੰਜ਼ਿਲ ਦੇ ਉੱਤੇ ਇੱਕ ਬਣਾਇਆ ਸ਼ੈੱਡ, ਉਹਦੇ 'ਤੇ ਇਹ ਵੇਲ ਚਲੀ ਗਈ। angoor ਘਰ ਦੇ ਬੰਦਾ ਜੇ ਜਗ੍ਹਾ ਵੀ ਹੋਵੇ ਕਿਉਂ ਨਹੀਂ ਲਾਉਂਦਾ? ਕਿਉਂਕਿ ਲੋਕ ਨਾ ਤੋੜ ਕੇ ਲੈ ਜਾਣ, ਜਾਂ ਕਹਿ ਲਓ ਵੀ ਬੰਦੇ ਨੂੰ ਲੱਗਦਾ ਕਿ ਗੰਦ ਪਊਗਾ ਜਾਂ ਉਹਦੇ ਪੱਤੇ ਝੜਨਗੇ। ਇਸੇ ਕਰਕੇ ਇਹ ਜਿਹੜੀ ਵੇਲ ਆ ਇਹ ਤਿੰਨ ਕੁ ਉਂਗਲਾਂ ਮੋਟੀ ਆ, ਆਪਾਂ ਧਰਤੀ ਦੇ ਵਿੱਚ ਲਾਤੀ। ਇਸ ਵੇਲ ਨੂੰ ਆਪਾਂ ਦੂਸਰੀ ਘਰ ਦੀ ਦੂਜੀ ਮੰਜ਼ਿਲ ਦੇ ਉੱਤੇ ਲੈ ਗਏ ਆ ਅਤੇ ਦੂਜੀ ਮੰਜ਼ਿਲ ਦੇ ਉੱਤੇ ਦੇਖੋ ਮਾਹੌਲ ਕਿੰਨਾ ਸੋਹਣਾ ਵਾ। ਸ਼ਹਿਰੀ ਬੰਦਿਆਂ ਵਾਸਤੇ ਇਹ ਖਾਸ ਤੌਰ 'ਤੇ ਆ, ਪਿੰਡਾਂ ਵਾਸਤੇ ਵੀ ਖਾਸ ਤੌਰ 'ਤੇ ਕਹਿ ਲਓ ਵੀ ਇਹ ਕਿ ਤੁਹਾਡਾ ਪਰਸਨਲ। ਇਹ ਪਹਿਲੇ ਵੀਕ ਜਿਹੜੀ ਸੁੱਕੀ ਸੀਗੀ ਵੇਲ, ਉਹਨੂੰ ਪਹਿਲੇ ਹਫਤੇ ਇਹ ਥੋੜ੍ਹੀ ਥੋੜ੍ਹੀ ਫੁੱਟੀ ਆ। ਇਹ ਹਰ ਇਹ ਵੀਡੀਓ ਬੜੇ ਕਹਿ ਲਓ ਵੀ ਸਮੇਂ ਦੇ ਵਿੱਚ ਬਣੀ ਆ, ਇੱਕ ਇੱਕ ਹਫਤੇ ਬਾਅਦ ਇਹਨੂੰ ਸ਼ੂਟ ਕੀਤਾ ਗਿਆ, ਯਾਨੀ ਕਿ ਇਹ ਵੀਡੀਓ ਬਣਾਈ ਗਈ ਆ। ਪਹਿਲਾਂ ਤਾਂ ਇਹ ਵੇਲ ਫੁੱਟੀ, ਥੋੜ੍ਹੀ ਥੋੜ੍ਹੀ ਫੁੱਟੀ, ਫਿਰ ਇਹ ਦੂਜੇ ਹਫਤੇ ਦੇਖੋ ਥੋੜ੍ਹੇ ਜਿਹੇ ਪੱਤੇ ਹੋਰ ਜ਼ਿਆਦਾ ਨਿਕਲ ਆਏ। ਆਪਾਂ ਗੱਲ ਕਰਦੇ ਹਾਂ ਵੀ ਇਹ ਵੇਲ ਦੇ ਉੱਤੇ ਜਿਉਂ ਹੀ ਪੱਤੇ ਨਿਕਲੇ ਤਿਉਂ ਹੀ ਇੱਕ ਅੰਗੂਰਾਂ ਦਾ ਗੁੱਛਾ ਇੰਨਾ ਕੁ ਆ ਗਿਆ। ਅਤੇ ਜੇ ਬਹੁਤ ਲੋਕ ਇੱਦਾਂ ਦੇ ਹੋਣਗੇ ਜਿਨ੍ਹਾਂ ਨੇ ਕਦੇ ਇਸ angoor ਦੀ ਵੇਲ ਦਾ ਪ੍ਰੋਸੈਸ ਦੇਖਿਆ ਨਹੀਂ ਹੋਣਾ। ਇਸ ਕਰਕੇ ਇਹ ਹਫ਼ਤੇ ਦਰ ਹਫ਼ਤੇ, ਪੰਜ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਇਸ ਵੀਡੀਓ ਨੂੰ ਸ਼ੂਟ ਕੀਤਾ ਗਿਆ। ਇਹ ਬਹੁਤ ਮਿਹਨਤ ਲੱਗੀ ਆ ਇਹਦੇ 'ਤੇ, ਕਹਿ ਲਓ ਵੀ ਦਸ ਹਫ਼ਤਿਆਂ ਦੇ ਵਿੱਚ ਇਹ ਸ਼ੂਟ ਕੀਤੀ ਆ। ਤੁਹਾਨੂੰ ਅੰਗੂਰਾਂ ਤੱਕ ਲੈ ਕੇ ਜਾਂਦੇ ਆ ਇਸ ਵੇਲ ਦੇ ਉੱਤੋਂ ਦੀ, ਨਾਲੇ ਤੁਸੀਂ ਵੀਡੀਓ ਦੇਖੋ, ਨਾਲੇ ਆਪਾਂ ਕਰਦੇ ਹਾਂ ਗੱਲਾਂ। ਜੇ ਥੱਲੇ ਜਗ੍ਹਾ ਹੈ ਨਹੀਂ, ਬੰਦੇ ਨੇ ਹੋਰ ਘੱਟ ਵੇਟ ਕਰਨੀ ਆ, ਤਾਂ ਇੱਕ ਪੱਚੀ ਤੀਹ ਕਿਲੋ ਦੀ ਕਹਿ ਲਓ ਵੀ ਬੋਰੀ ਲੈ ਕੇ, ਜਾਂ ਇੱਕ ਤਰਪਾਲ ਦੀਆਂ ਬੋਰੀਆਂ ਅੱਜ ਕੱਲ੍ਹ ਮਿਲ ਜਾਂਦੀਆਂ ਨੇ, ਜਿੱਥੋਂ ਬੂਟੇ ਖਰੀਦਦੇ ਹਾਂ ਜਾਂ ਜਿੱਥੋਂ ਦਵਾਈਆਂ, ਸਪਰੇਆਂ, ਖੇਤੀਬਾੜੀ ਦਾ ਸਮਾਨ ਮਿਲਦਾ, ਅਤੇ ਉੱਥੋਂ ਇੱਕ ਖਰੀਦ ਲਓ, ਉਹਦੇ ਵਿੱਚ ਰਿਓ ਪਲੱਸ ਮਿੱਟੀ ਪਾ ਦਿਓ, ਉਹਦੇ ਵਿੱਚ ਲਿਆ ਕੇ ਇੱਕ ਵਧੀਆ ਬਰੀਡ ਦੀ, ਵਧੀਆ ਕਹਿ ਲਓ ਵੀ ਹਾਈਬ੍ਰਿਡ ਦੇ ਇੱਕ ਵੇਲ ਲਾ ਦਿਓ। ਇਹ ਚੌਥੇ ਹਫ਼ਤੇ ਤੱਕ ਆਪਾਂ ਪਹੁੰਚ ਗਏ। ਚੌਥੇ ਹਫ਼ਤੇ ਦੇਖੋ ਛੋਟੇ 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 ਗੁੱਛੇ ਜਿਹੇ ਬਣਨੇ ਸ਼ੁਰੂ ਹੋ ਗਏ ਅਤੇ ਹੌਲੀ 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 ਨਾਲ ਦੀ ਨਾਲ ਜਿਹੜਾ ਪੱਤਾ ਟਾਹਣੀ ਦੇ ਵਿੱਚੋਂ ਫੁੱਟੂਗਾ ਉਸ ਨੂੰ ਗੁੱਛਾ ਵੀ ਲਾਜ਼ਮੀ ਲੱਗੂ ਅੰਗੂਰਾਂ ਦਾ। ਅਤੇ ਹੌਲੀ ਹੌਲੀ ਦੇਖੋ ਇਹ ਫੁੱਲ, ਪਹਿਲਾਂ ਫੁੱਲ ਜੇ ਸੀ, ਪਹਿਲਾਂ ਇੱਕ ਬਰੀਕ ਸੀ, ਫਿਰ ਥੋੜ੍ਹੇ ਜਿਹੇ ਫੁੱਲ ਆਏ, ਫਿਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਵੱਡੇ ਹੋਏ, ਆਹ ਥੋੜ੍ਹੇ ਜਿਹੇ ਗੁੱਛੇ ਬਣ ਗਏ। ਆ ਦੇਖੋ ਪੰਜਵੇਂ ਹਫ਼ਤੇ ਜਿਹੜੇ ਛੋਟੇ ਛੋਟੇ angoor ਸੀ ਉਹਨਾਂ ਦੇ ਫੁੱਲ ਬਣ ਗਏ, ਫੁੱਲਾਂ ਦੇ ਵਿੱਚੋਂ ਫੁੱਲ ਜੇ ਖਿੜ ਕੇ ਝੜ ਵੀ ਗਏ ਅਤੇ ਉਸ ਤੋਂ ਬਾਅਦ ਫੁੱਲਾਂ ਦੇ ਵਿੱਚੋਂ ਜਿਹੜਾ angoor ਨਿਕਲੂਗਾ ਉਹਨੇ ਵੱਡਾ ਹੋਣਾ। ਇਹ ਨਹੀਂ ਹੈਗਾ ਵੀ ਡਾਇਰੈਕਟ ਹੀ angoor ਲੱਗ ਜਾਂਦੇ ਆ। ਪਹਿਲਾਂ ਅੰਗੂਰਾਂ ਦੀ ਸ਼ੇਪ ਆ, ਫਿਰ ਥੋੜ੍ਹੇ ਜਿਹੇ ਉਹ ਖਿੰਡ ਕੇ ਦੂਰ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਦੂਰ ਹੋਣ ਤੋਂ ਬਾਅਦ ਫੁੱਲਾਂ ਦਾ ਰੂਪ ਆ ਜਾਂਦਾ, ਫਿਰ ਫੁੱਲ ਉੱਪਰੋਂ ਝੜਦੇ ਆ ਅਤੇ ਉਹਨਾਂ ਦੇ ਵਿੱਚੋਂ ਅਸਲੀ ਜਿਹੜਾ angoor ਆ ਉਹ ਬਣਦਾ। ਅਤੇ ਆਪਾਂ ਦੇਖੋ ਤੁਸੀਂ ਇੱਧਰਲੇ ਪਾਸੇ ਦਿਖਾਉਣਾ ਤੁਹਾਨੂੰ, ਇੱਧਰਲੇ ਪਾਸੇ ਆਹ ਦੇਖੋ ਇੱਕ ਗੁੱਛਾ ਲੱਗਿਆ, ਇਹ ਦੇਖੋ ਫੁੱਲ ਬਣ ਗਏ, ਫੁੱਲ ਬਣ ਕੇ ਇਹ ਝੜਨਗੇ, ਝੜਨ ਤੋਂ ਬਾਅਦ ਵਿੱਚੋਂ angoor ਨਿਕਲਣਾ। ਅਤੇ ਮੈਂ ਗੱਲ ਕਰਦਾ ਸੀ ਕਿ ਸਿਰਫ ਇੱਕ ਫੁੱਟ ਜਗ੍ਹਾ ਚਾਹੀਦੀ ਹੈ। ਜੇ ਤੁਹਾਡੇ ਘਰ ਦੇ ਬਾਹਰ ਵੀ ਇੱਕ ਫੁੱਟ ਜਗ੍ਹਾ ਹੈਗੀ ਆ, ਲੋਕਾਂ ਦੇ ਘਰਾਂ ਦੇ ਮੂਹਰੇ ਗੁਲਮੋਹਰ ਲਾਇਆ ਹੁੰਦਾ ਜਾਂ ਕੋਈ ਹੋਰ ਬੂਟਾ ਲਾਇਆ ਹੁੰਦਾ, ਅਤੇ ਉਸ ਫੁੱਟ ਦੇ ਵਿੱਚ ਜੀ ਆਪਾਂ ਲਾ ਸਕਦੇ ਹਾਂ। ਜੇ ਫਿਰ ਵੀ ਜਗ੍ਹਾ ਹੈ ਨਹੀਂ ਤਾਂ ਤੀਹ ਕਿੱਲੋ ਪੈਂਤੀ ਕਿੱਲੋ ਮਿੱਟੀ ਪਾ ਕੇ ਇੱਕ ਬੋਰੀ 'ਚ ਪਾ ਦਿਓ ਅਤੇ ਇੱਕ ਹਾਈਬ੍ਰਿਡ ਉਹਦੇ ਵਿੱਚ ਲਾ ਦਿਓ, ਅਗਲੇ ਸਾਲ ਹੀ ਫਰੂਟ ਤੁਹਾਨੂੰ ਮਿਲਣਾ ਸ਼ੁਰੂ ਹੋ ਜਾਊਗਾ। ਹੁਣ ਆਪਾਂ ਪਹੁੰਚ ਗਏ ਹਾਂ ਛੇਵੇਂ ਹਫ਼ਤੇ, ਸੱਤਵੇਂ ਹਫ਼ਤੇ ਆ ਗਏ। ਆਹ ਦੇਖੋ ਤੁਸੀਂ ਇਹਨਾਂ ਨੂੰ ਜਿਹੜੇ ਉਹ ਫੁੱਲਾਂ ਦੇ ਵਿੱਚੋਂ ਨਿਕਲੇ ਸੀ ਛੋਟੇ ਛੋਟੇ, ਹੁਣ ਅਸਲੀ angoor ਆ ਗਏ। ਅਤੇ ਇਹ ਜਿਹੜੀ ਵੇਲ ਆ ਇਹ ਇੱਦਾਂ ਇੱਕ ਨਾ ਛੱਜਾ ਜਿਹਾ ਜ਼ਰੂਰੀ ਆ ਬਣਾਉਣਾ, ਜਿਹਦੇ ਵਿੱਚੋਂ ਕਿ angoor ਥੱਲੇ ਨੂੰ ਲਮਕਣ। ਅਤੇ ਇਹ ਬਣਾਇਆ ਹੋਇਆ ਤਾਰਾਂ ਦਾ ਬਣਾਇਆ ਹੋਇਆ। ਅਤੇ ਇਹ ਦੇਖੋ ਤੁਸੀਂ ਅੱਠਵੇਂ ਹਫ਼ਤੇ ਤਾਂ ਬਿਲਕੁਲ ਅੰਗੂਰਾਂ ਨੇ ਬੜੀ ਛੇਤੀ ਜਾਣੀ ਕਿ ਕਹਿ ਲਓ ਵੀ ਅੰਗੂਰਾਂ ਦਾ ਸਾਈਜ਼ ਵੱਧ ਗਿਆ। ਅਤੇ ਇਸ ਕਰਕੇ ਇਹ ਛੱਜਾ ਜਿਹਾ ਬਣਾਇਆ, ਇਹਦੇ ਥੱਲੇ ਬੰਦਾ ਜੇ ਹਾਈਟ 'ਤੇ ਬਣਾਇਆ, ਇਹਦੇ ਥੱਲੇ ਬੰਦਾ ਬੈਠ ਵੀ ਸਕਦਾ ਅਤੇ ਇਹਦੇ ਥੱਲੇ ਗਰਮੀ ਵੀ ਨਹੀਂ ਲੱਗਦੀ, ਘੱਟ ਲੱਗਦੀ ਆ। ਜੇ ਧੁੱਪ ਵੀ ਹੈਗੀ ਆ ਬਾਹਰ ਤਾਂ ਇਹਦੇ ਥੱਲੇ ਛਾਂ ਹੋਊਗੀ ਅਤੇ ਹਰੀ ਹਰਿਆਲੀ ਕਰਕੇ ਪੱਤਿਆਂ ਕਰਕੇ ਡਾਇਰੈਕਟ ਧੁੱਪ ਆ ਜਿਹੜੀ ਉਹ ਪੱਤਿਆਂ 'ਤੇ ਪੈਂਦੀ ਆ ਅਤੇ ਥੱਲਿਓਂ ਬਿਲਕੁਲ ਇਹ ਠੰਡੇ ਆ। ਆਹ ਦੇਖੋ ਅੰਗੂਰਾਂ ਦੇ ਗੁੱਛੇ ਕਿੰਨੇ ਭਰ ਗਏ। ਤੁਸੀਂ ਵੀਡੀਓ ਇੰਜੋਏ ਕਰੋ। ਅਤੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਹਰੇਕ ਘਰੇ ਹਰਿਆਵਲ ਜ਼ਰੂਰੀ ਆ ਅਤੇ ਜੇ ਹਰਿਆਵਲ ਦੇ ਨਾਲ ਤੁਹਾਨੂੰ ਕੋਈ ਫਰੂਟ ਮਿਲਦਾ ਇਹ ਬਾਅਦ ਦੇ ਵਿੱਚ ਆ, ਖਾਣ ਵੇਲੇ ਤਾਂ ਚੱਲ ਸਵਾਦ ਜਿਹੜਾ ਹੈਗਾ ਹੈਗਾ, ਇਹਨਾਂ ਨੂੰ ਤੁਸੀਂ ਰੋਜ਼ ਦੇਖਦੇ ਆ, ਦੇਖਣ 'ਚ ਹੀ ਬੜਾ ਸਵਾਦ ਆਉਂਦਾ। ਮੈਂ ਦੇਖਣ ਨੂੰ ਬੜਾ ਚੰਗਾ ਲੱਗਦੇ ਆ ਇਹ, ਇੱਦਾਂ ਲੱਗਦਾ ਕਿ ਤੁਸੀਂ ਇਹਨੂੰ ਦੇਖਦੇ ਹੋ ਤਾਂ ਤੁਹਾਡੀ ਰੂਹ ਖੁਸ਼ ਹੋ ਜਾਂਦੀ ਆ। ਇਸ ਵੀਡੀਓ ਨੂੰ ਪੂਰੀ ਦੇਖਿਓ। ਅਤੇ ਹੁਣ ਰਹਿ ਗਈ ਥੋੜ੍ਹੀ ਜਿਹੀ, ਅਤੇ ਇਹ ਆਪਾਂ ਅੰਗੂਰਾਂ ਦੇ ਗਿਆਰਾਂ ਹਫ਼ਤਿਆਂ ਤੱਕ ਆਪਾਂ ਚੱਲਾਂਗੇ। ਇਸ ਵਕਤ ਆਪਾਂ ਦਸਵੇਂ ਹਫ਼ਤੇ ਦੇ ਵਿੱਚ ਚੱਲਦੇ ਪਏ ਹਾਂ ਅਤੇ ਤੇਰ੍ਹਵੇਂ ਹਫ਼ਤੇ ਜਾ ਕੇ ਇਹਨਾਂ ਨੇ ਪੱਕ ਜਾਣਾ। ਇਹ ਇੰਨੇ ਕੁ ਜਾਣੀ ਕਿ ਕਹਿ ਲਓ ਵੀ ਬੰਦਾ ਜਦੋਂ ਘਰੇ ਇਹ angoor ਲੱਗੇ ਆ, ਬੰਦੇ ਨੂੰ ਮਾਰਕੀਟ ਵਿੱਚੋਂ angoor ਲਿਆ ਕੇ ਖਾਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਇੰਨੇ ਕੁ angoor ਹੋ ਜਾਂਦੇ ਆ ਕਿ ਤੁਸੀਂ ਇਹਨਾਂ ਦਾ ਸਕੈਸ਼ ਵੀ ਬਣਾ ਸਕਦੇ ਹੋ, ਇਹਨਾਂ ਦਾ ਜੂਸ ਵੀ ਕੱਢ ਸਕਦੇ ਹੋ, ਇਹਨਾਂ ਦੇ ਨਾਲ ਹੋਰ ਵੀ ਜਿਹੜੀਆਂ ਕਈ ਕਹਿ ਲਓ ਵੀ ਹੋਰ ਵੀ ਕਈ ਚੀਜ਼ਾਂ ਬਣਦੀਆਂ ਨੇ, ਜੈਮ ਵੀ ਬਣਦਾ ਇਹਨਾਂ ਦਾ। ਅਤੇ ਉਹਦੇ ਵਾਸਤੇ ਤੁਸੀਂ ਯੂਟਿਊਬ ਦੇ ਉੱਤੋਂ ਦੇਖ ਸਕਦੇ ਹੋ ਵੀ ਇਹਨਾਂ ਅੰਗੂਰਾਂ ਤੋਂ ਅਸੀਂ ਕੀ ਬਣਾ ਸਕੀਏ। ਤੇਰ੍ਹਵੇਂ ਹਫ਼ਤੇ ਜਾ ਕੇ ਇਹਨਾਂ ਨੇ ਬਿਲਕੁਲ ਮਿੱਠੇ ਹੋ ਜਾਣਾ। ਅਤੇ ਹੁਣ ਤੁਸੀਂ ਵੀਡੀਓ ਇੰਜੋਏ ਕਰੋ।
ישמח חתני בקהל אמוני, יישא ברכה מאת אמוני. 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 ישמח חתני בקהל אמוני יישא ברכה מאת אמוני שדי ימלא בליבו מגן עצה יהיה סביבו.